ਸਾਡੀ ਆੜਤ ਤੇ ਸਾਡੀ ਕਮਾਈ ਦਾ ਡਾਕਾ ਕਿਉਂ ਮਾਰ ਰਹੀ ਹੈ ਸਰਕਾਰ? ਦੱਸੋ। ਸਾਡਾ ਹੁਣ ਸੱਠ ਰੁਪਏ ਬਣਦਾ ਜੋ ਰੇਟ ਜੀਰੀ ਦਾ ਹੈ ਨਾ ਜੀ, ਉਹ ਢਾਈ ਪਰਸੈਂਟ ਨੂੰ ਸੱਠ ਰੁਪਏ ਕੁਇੰਟਲ ਬੈਠਦੀ ਹੈ, ਜਦ ਕਿ ਸਾਨੂੰ ਮਿਲਦੇ ਪੰਤਾਲੀ ਰੁਪਏ ਅਠਾਸੀ ਪੈਸੇ। ਤੇ ਸਾਨੂੰ ਉਹ ਕੌਣ ਕੌਣ ਖਾ ਰਿਹਾ? ਉਹ ਸਾਡੇ ਨਾਲੋਂ ਤਕਲੀਫ ਹੈ ਗਵਰਨਮੈਂਟ ਨੂੰ। ਲੋਕਾਂ ਨੂੰ ਯਾਤਰਾ ਫ੍ਰੀ ਕਰਾ ਰਹੀ ਹੈ, ਸਮਝੇ ਨਾ, ਬਿਜਲੀ ਫ੍ਰੀ ਕਰ ਰਹੀ ਹੈ, ਸਮਝੇ ਨਾ, ਤੇ ਹੋਰ ਸਭ ਕੁਝ ਬਹੁਤ ਫ੍ਰੀ ਦੇ ਰਹੀ ਹੈ ਗਵਰਨਮੈਂਟ। ਦੋ ਰੁਪਏ ਕਿਲੋ ਕਣਕ ਦੇ ਰਹੀ ਹੈ, ਤੇ ਸਾਡੀ ਕਮਾਈ ਪਰ ਡਾਕਾ ਕਿਉਂ ਮਾਰੀ ਸਰਕਾਰ?
ਇੱਕ ਅਕਤੂਬਰ ਯਾਨੀ ਕਿ ਅੱਜ ਤੋਂ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਹੋ ਚੁੱਕੀ ਆ, ਲੇਕਿਨ ਹਾਲੇ ਤੱਕ ਅਨਾਜ ਮੰਡੀਆਂ ਸੁੰਨੀਆਂ ਪਈਆਂ ਨੇ। ਸੁੰਨੀਆਂ ਇਸ ਕਰਕੇ ਕਿਉਂਕਿ ਆੜ੍ਹਤੀਆਂ ਨੇ ਹੜਤਾਲ ਕੀਤੀ ਹੋਈ ਹੈ ਤੇ ਹੜਤਾਲ ਕੀਤੀ ਹੋਣ ਦੀ ਵਜ੍ਹਾ ਕਰਕੇ ਕਿਸਾਨ ਵੀ ਮੁਨਾਸਿਬ ਨਹੀਂ ਸਮਝਦੇ ਕਿ ਮੰਡੀਆਂ ਦੇ ਵਿੱਚ ਅਨਾਜ ਲੈ ਕੇ ਜਾਇਆ ਜਾਵੇ, ਕਿਉਂਕਿ ਇੱਥੇ ਬੈਠਣਾ ਵੀ ਕੋਈ ਫਾਇਦਾ ਦੀ ਗੱਲ ਨਹੀਂ ਹੈਗੀ ਜਦ ਤੱਕ ਆੜ੍ਹਤੀ ਆ ਕੇ ਫਸਲ ਤੋਲਣ ਹੀ ਨਾ। ਤਾਂ ਇਹ ਸਾਹਮਣੇ ਤੁਸੀਂ ਦੇਖੋ, ਹੜਤਾਲ ਲਿਖਿਆ ਹੋਇਆ ਇੱਥੇ ਸਾਹਮਣੇ। ਝੋਨੇ ਦੀ ਖਰੀਦ ਸੰਬੰਧੀ ਕੇਂਦਰ ਸਰਕਾਰ ਦੀ ਗਲਤ ਨੀਤੀ ਖਿਲਾਫ ਖਰੜ ਅਨਾਜ ਮੰਡੀ ਅਣਮਿੱਥੇ ਸਮੇਂ ਤੱਕ ਹੜਤਾਲ ਤੇ ਰਹੂਗੀ ਆੜ੍ਹਤੀ ਐਸੋਸੀਏਸ਼ਨ। ਤਾਂ ਇਹ ਬੈਨਰ ਲਗਾ ਦਿੱਤੇ ਗਏ ਨੇ ਤਾਂ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਦਾ ਕਨਫਿਊਜ਼ਨ ਨਾ ਹੋਵੇ। ਉੱਥੇ ਹੀ ਮੰਡੀਆਂ ਦਾ ਹਾਲ ਵੀ ਦਿਖਾ ਦਿੰਦੇ ਹਾਂ ਕਿ ਮੰਡੀਆਂ ਦੇ ਵਿੱਚ ਕਿੰਨੇ ਕੁ ਲੋਕ ਇੱਥੇ ਆਏ ਹੋਏ ਨੇ, ਕਿਸਾਨ ਆਏ ਹੋਏ ਨੇ। ਇੱਥੇ ਦੇਖੋ ਤੁਸੀਂ, ਇਹ ਕਾਫੀ ਵੱਡੀ ਖਰੜ ਅਨਾਜ ਮੰਡੀ ਹੈਗੀ ਹੈ, ਲੇਕਿਨ ਇੱਥੇ ਜਗ੍ਹਾ ਜਗ੍ਹਾ ਤੇ ਬੈਨਰ ਤਾਂ ਮਿਲਣਗੇ ਪਰ ਤੁਹਾਨੂੰ ਝੋਨਾ ਨਹੀਂ ਮਿਲੇਗਾ, ਫਸਲ ਨਹੀਂ ਮਿਲੇਗੀ। ਨਾਲ ਮਸ਼ੀਨਾਂ ਵੀ ਖੜੀਆਂ ਹੋਈਆਂ ਨੇ, ਲੇਕਿਨ ਕਿਸਾਨ ਇੱਥੇ ਨਹੀਂ ਪਹੁੰਚ ਰਹੇ। ਸਾਡੇ ਨਾਲ ਇੱਥੇ ਆੜ੍ਹਤੀ ਐਸੋਸੀਏਸ਼ਨ ਦੇ ਤਮਾਮ ਆਗੂ ਵੀ ਖੜੇ ਹੋਏ ਨੇ, ਪ੍ਰਧਾਨ ਨਰਿੰਦਰ ਸ਼ਰਮਾ ਜੀ ਵੀ ਹੈਗੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਕਿ ਮੰਗਾਂ ਕਿਹੜੀਆਂ-ਕਿਹੜੀਆਂ ਹੈਗੀਆਂ। ਜਿਵੇਂ ਅਸੀਂ ਜ਼ਿਕਰ ਪਹਿਲਾਂ ਵੀ ਕਰ ਰਹੇ ਸੀ, ਮੰਗ ਢਾਈ ਪਰਸੈਂਟ ਕਮਿਸ਼ਨ ਦੀ ਵੀ ਹੈਗੀ ਆ। ਇਸ ਤੋਂ ਇਲਾਵਾ ਝੋਨੇ ਦੀ ਜਿਹੜੀ ਨਮੀ ਦੇ ਕਰਕੇ ਝੋਨਾ ਸੁੱਕਦਾ, ਪੁਰਾਣੀ ਲਿਫਟਿੰਗ ਹੋਈ ਨਹੀਂ, ਉਹਦੇ ਕਰਕੇ ਆੜ੍ਹਤੀਆਂ ਨੂੰ ਨੁਕਸਾਨ ਹੋ ਰਿਹਾ। ਸਾਡੇ ਨਾਲ ਸ਼ਰਮਾ ਜੀ ਨੇ। ਸ਼ਰਮਾ ਜੀ, ਪਹਿਲਾਂ ਤਾਂ ਮੰਗਾਂ ਕਿਹੜੀਆਂ-ਕਿਹੜੀਆਂ ਹੈਗੀਆਂ?
ਅਹ ਵੀਰ ਜੀ ਗੁਰਿੰਦਰ ਜੀ, ਮੰਗਾਂ ਤਾਂ ਬਰਾਬਰ ਚ ਕਈ ਸਾਲ ਤੋਂ ਹੀ ਹੈ। ਸਾਡੀ ਇੱਕ ਪਹਿਲੀ ਮੰਗ ਤਾਂ ਹੈ ਵੀ ਜੋ ਸਰਕਾਰ ਢਾਈ ਰੁਪਏ ਸਾਨੂੰ ਕਮਿਸ਼ਨ ਕਈ ਸਾਲਾਂ ਤੋਂ ਚੱਲਿਆ ਆ ਰਿਹਾ, ਉਹ ਕੱਟ ਕੇ ਪੰਤਾਲੀ ਰੁਪਏ ਫਿਕਸ ਕਰਤੇ, ਜੋ ਸਰਾਸਰ ਸਾਰੇ ਸਾਰੇ ਪਰਿਵਾਰ ਪਰ ਜਿਹਨੇ ਬਾਹਰ ਦੀ ਲੇਬਰ ਹੈ, ਉਹ ਧੱਕਾ ਹੈ। ਦੂਸਰੀ ਜਿਹੜੀ ਮੰਗ ਹੈ ਸਾਡੀ ਵੀ ਜਿਹੜੀ ਲੇਬਰ ਹੈ ਉਹ ਬਾਹਰਲੇ ਸਟੇਟਾਂ ਤੋਂ ਆਉਂਦੀ ਹੈ, ਉਹ ਵੀ ਕੱਲ ਕੱਲ ਆੜ੍ਹਤੀ ਚਾਰ ਪੰਜ ਪੰਜ ਲੱਖ ਰੁਪਇਆ ਲੇਬਰ ਨੂੰ ਦਿੰਦਾ, ਉਹਦਾ ਰਹਿੰਦਾ ਜੁਗਾੜ ਬਣਾਉਂਦਾ। ਉਹਨਾਂ ਨੂੰ ਲਿਆਉਂਦੇ ਅਸੀਂ, ਉਹਨਾਂ ਦੀ ਲੇਬਰ ਬਹੁਤ ਘੱਟ ਹੈ। ਸਰਕਾਰ ਹਰਿਆਣੇ ਵਿੱਚ ਤਿੰਨ ਰੁਪਏ ਕੱਟਾ ਲੋਡਿੰਗ ਹੈ, ਸਾਡਾ ਇੱਕ ਰੁਪਏ ਸੱਤਰ ਪੈਸੇ ਹੈ, ਡੇਢ ਰੁਪਏ ਦਾ ਡਿਫਰੈਂਸ ਹੈ। ਫਿਰ ਹੋਰ ਕੰਮਾਂ 'ਚ ਵੀ ਬਹੁਤ ਫਰਕ ਹੈ ਵੀ ਇਹ ਫਰਕ ਚੱਲਦਾ ਹੀ ਆ ਰਿਹਾ। ਸਾਡੀ ਤਿੰਨ ਚਾਰ ਦਿਨ ਹੋ ਗਏ ਰੋਜ਼ ਮੀਟਿੰਗ ਚੱਲਦੀ ਹੈ ਚੰਡੀਗੜ੍ਹ, ਪੰਜਾਬ ਸਰਕਾਰ ਦੇ ਮਿਨਿਸਟਰ ਤੇ ਇੱਕ ਚੀਫ ਗੈਸਟ ਦੇ ਸੈਕਟਰੀ ਸਾਹਿਬ। ਉਹਨਾਂ ਨੇ ਸਾਨੂੰ ਇਸ ਤਰ੍ਹਾਂ ਕਿਹਾ ਤਾਂ ਵੀ ਥੋੜ੍ਹੀਆਂ ਪੰਜ ਮੰਗਾਂ ਹੈ, ਵੀ ਇੱਕ ਮੰਗ ਸਾਡੇ ਲੈਵਲ ਤੇ ਹੈ। ਅਸੀਂ ਕਿਹਾ ਵੀ ਉਹ ਕਿਹੜੀ ਹੈ? ਉਹ ਕਹਿੰਦੇ ਵੀ ਜੋ ਲੇਬਰ ਦੀ ਮੰਗ ਅਸੀਂ ਮੰਗ ਲੈਂਦੇ ਹਾਂ। ਅਸੀਂ ਕਿਹਾ ਵੀ, ਕਹਿੰਦੇ ਵੀ ਜਿਹੜੀ ਥੋੜੀ ਮੰਗ ਹੈ ਉਹ ਡੇਢ ਰੁਪਇਆ ਪਰ ਯੂਨਿਟ ਵੀ ਅਸੀਂ ਵਧਾ ਦੇ ਦੋਗੇ, ਵੀ ਅੱਜ ਸੰਡੇ ਹੈ, ਮੰਡੇ ਤੁਹਾਨੂੰ ਅਸੀਂ ਚਿੱਠੀ ਰਿਲੀਜ਼ ਹੋ ਜੂਗੀ ਵੀ ਉਸ ਪਰ ਡੇਢ ਰੁਪਏ ਪਰ
ਹਾਂ
ਪਰ ਯੂਨਿਟ ਆਏਗਾ, ਪਰ ਜਿਹੜੀ ਉਹ ਚਿੱਠੀ ਆਈ ਹੈ ਉਹਦੇ ਵਿੱਚ ਚਾਲੀ ਰੁਪਏ ਹੈ, ਚਾਲੀ ਪੈਸੇ ਹੀ ਵਧਾਏ ਹੈ। ਪਤਾ ਨਹੀਂ ਸਰਕਾਰ ਨੂੰ ਸਮਝ ਨਹੀਂ ਆ ਰਹੀ ਹੈ ਜਾਂ ਸਾਨੂੰ ਨਹੀਂ ਪਤਾ ਲੱਗਦਾ।
ਪੰਜਾਬ ਸਰਕਾਰ ਨਾਲ ਮੀਟਿੰਗਾਂ ਤਾਂ ਬਹੁਤ ਹੋ ਗਈਆਂ, ਸਰਕਾਰ ਪੰਜਾਬ ਸਰਕਾਰ ਦਾ ਫਿਰ ਕੀ ਰੋਲ ਰਹਿ ਗਿਆ ਇਹਦੇ 'ਚ?
ਸਾਰਾ ਰੋਲ ਹੈ ਪੰਜਾਬ ਸਰਕਾਰ ਦਾ।
ਹੂੰ ਹੂੰ
ਸ਼ੈਲਰ ਵਾਲਾ ਮੰਡੀ ਦੇਖੋ, ਅਸੀਂ ਵੀ ਤਿਆਰ ਹੈ, ਫਸਲ ਪੱਕ ਚੁੱਕੀ ਹੈ, ਜ਼ਿਮੀਂਦਾਰ ਸਾਨੂੰ ਰੋਜ਼ ਫੋਨ ਕਰਦੇ ਆ, ਸਾਡਾ ਵੀ ਕਾਰੋਬਾਰ ਇਹੀ ਹੈ। ਆਹ ਦੇਖੋ ਸਾਰੀ ਮੰਡੀ ਸਾਰੇ ਆੜ੍ਹਤੀ ਵਿਹਲੇ ਬੈਠੇ ਆ, ਲੇਬਰਾਂ ਇਕੱਲੇ ਇਕੱਲੇ ਆੜ੍ਹਤੀ ਕੋਲ ਆਈਆਂ ਵੀ ਆ।
ਆਹੀ ਤਾਂ ਸੀਜ਼ਨ ਹੁੰਦਾ, ਇਸੇ ਸੀਜ਼ਨ 'ਚ ਤੁਸੀਂ ਵਿਹਲੇ ਹੋਵੋਗੇ ਤਾਂ ਤੁਹਾਡਾ ਤੁਹਾਡਾ ਵੀ ਘਰ ਕਿਵੇਂ ਚੱਲੂਗਾ? ਗੱਲ ਤਾਂ ਤੁਹਾਡੇ ਵੀ ਖਰਚੇ ਹੈਗੇ ਆ ਨਾ।
ਸਾਡੇ ਨਾਲ ਦਸ ਪਰਿਵਾਰ ਹੋਰ ਵੀ ਤਾਂ ਹੈ ਜੀ ਸ਼ਾਮਲ, ਜ਼ਿਮੀਂਦਾਰ ਵੀ ਸਾਡੇ ਨਾਲ ਸ਼ਾਮਲ ਹੈ।
ਹੂੰ ਹੂੰ
ਉਹ ਰੋਜ਼ ਟਰੈਲੀਆਂ ਭਰੀਆਂ ਖੜੀਆਂ, ਉਹਨਾਂ ਕੋਲ ਜਿਹੜੀ ਖੜੀ ਹੈ, ਅਸੀਂ ਅਸੀਂ ਕਿਵੇਂ ਭਰੂ ਕੌਣ?
ਹੂੰ
ਪਿਛਲੇ ਸਾਲ ਦਾ ਜੋ ਰਾਈਸ ਹੈ, ਜੀਰੀ ਆ, ਉਹ ਸ਼ੈਲਰਾਂ ਦੇ ਵਿੱਚ ਪਈ ਹੈ।
ਹੂੰ
ਸਰਕਾਰ ਉਹਦਾ ਹਾਲ ਤੱਕ ਨਿਬੇੜਾ ਨਹੀਂ ਕਰ ਸਕੀ।
ਹੂੰ ਹੂੰ ਹੂੰ
ਹਾਲਾਂਕਿ ਸਾਲ ਲੰਘ ਗਿਆ, ਇਹ ਦੁਬਾਰਾ ਜੀਰੀ ਆ ਗਈ। ਜਦ ਪਿਛਲੇ ਚੌਲ ਲਾਉਣੇ ਨੂੰ ਸਪੇਸ ਨਹੀਂ ਹੈ, ਫਿਰ ਨਵੀਂ ਜੀਰੀ ਕਿੱਕਣਾ ਖਰੀਦੂਗਾ?
ਹੂੰ ਅੱਛਾ।
ਘਾਟਾ ਦਰ ਘਾਟਾ, ਘਾਟਾ ਦਰ ਘਾਟਾ। ਸਾਡੀ ਮੰਡੀ ਦੇ ਵਿੱਚ ਜਿਹੜੇ ਦੋ ਤਿੰਨ ਸ਼ੈਲਰ ਹੈ, ਸਾਡੇ ਭਾਈ ਆ, ਅਸੀਂ ਵੀ ਮੀਟ- ਉਹ ਵੀ ਜਾਂਦੇ, ਅਸੀਂ ਵੀ ਜਾਂਦੇ, ਉਹਨਾਂ ਦੀ ਕੋਈ ਮੰਗ ਨਹੀਂ ਮੰਗੀ ਜਾਂਦੀ।
ਹੂੰ ਹੂੰ ਹੂੰ
ਜਦ ਤੱਕ ਉਹ ਕਹਿੰਦੇ ਵੀ ਅਸੀਂ ਮਾਲ ਕਰਾਉਂਗੇ, ਅਸੀਂ ਭਰੂਗੇ, ਬਾਦਾਂ ਕਿੱਥੇ ਆਊਗਾ ਔਰ ਉਹਦਾ ਘਾਟਾ ਕੌਣ ਭਰੂਗਾ?
ਹੂੰ ਹੂੰ ਹੂੰ
ਸਰਕਾਰ ਸਾਡਾ ਇੱਕ ਸੌ ਨੱਬੇ ਕਰੋੜ ਰੁਪਈਆ ਢਾਈ ਪਰਸੈਂਟ ਦਾ ਬਣਦਾ, ਉਹ ਦੇ ਦੇਵੇ ਸਰਕਾਰ।
ਹੂੰ
ਸਰਕਾਰ ਹੋਰ ਵੀ ਆਟਾ ਦਾਲ ਸਕੀਮ ਫ੍ਰੀ ਕਰਦੀ ਹੈ, ਯਾਤਰਾ ਫ੍ਰੀ ਕਰਦੀ ਹੈ, ਹੋਰ ਬਹੁਤ ਗੱਲਾਂ ਜਿਹੜੀਆਂ ਫ੍ਰੀ ਕਰਦੀ ਹੈ। ਕਿਆ ਗੱਲ ਸਾਰੇ ਦੀ ਪੰਜਾਹ ਪੈਸੇ ਢਾਈ ਪਰਸੈਂਟ ਨੂੰ ਦੁਖਦਾ ਹੀ ਹੈ।
ਹੂੰ
ਸਰਕਾਰ ਨੂੰ ਸਾਡੇ ਵੱਲ ਦੇਖਣਾ ਚਾਹੀਦਾ ਹੈ।
ਉੱਥੋਂ ਵੋਟਾਂ ਆਉਂਦੀਆਂ ਨਾ ਫਿਰ।
ਵੋਟਾਂ ਦਾ ਸਰਕਾਰ ਵੋਟਾਂ ਤੱਕ ਸੀਮਿਤ ਰਹਿ ਗਈ। ਅਸਲ ਵਿੱਚ ਤਾਂ ਕੁਛ ਹੈ ਨਹੀਂ, ਤੁਸੀਂ ਸਾਡੇ ਸਾਹਮਣੇ ਹੈ।
ਹੂੰ
ਸਾਨੂੰ ਤਿੰਨ ਮਿਨਿਸਟਰ ਨੇ ਆਪਣੇ ਸਾਡੇ ਨਾਲ ਵਾਅਦਾ ਕਰਿਆ, ਡੇਢ ਸੌ ਬੰਦਾ ਥਾ ਔਰ ਚੁਣੇ ਹੋਏ ਨੁਮਾਇੰਦੇ ਤੇ ਉਹ ਸਾਨੂੰ ਝੂਠੇ ਬੋਲੀ ਜਾਂਦੇ, ਝੂਠ ਪਰ ਝੂਠ।
ਹੂੰ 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 ਹੂੰ
ਕੋਈ ਗੱਲ ਬਣੀ ਬੰਦੇ ਵਾਲੀ ਜਾਂ ਗੱਲ ਕਹਿਤੀ ਕਸਰ ਮਿਨਿਸਟਰ ਨੇ ਤੁਸੀਂ ਤੁਸੀਂ ਡੇਢ ਰੁਪਏ ਯੂਨਿਟ ਕਰਿਆ, ਆ ਗਿਆ ਉਹ ਚਾਲੀ ਪੈਸੇ ਯੂਨਿਟ, ਕਿੰਨਾ ਫਰਕ ਹੈ ਜੀ?
ਹੂੰ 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 ਬਹੁਤ ਫਰਕ ਹੈ।
ਫਿਰ।
ਤੁਹਾਡਾ ਕੀ ਨਾਮ ਹੈ ਜੀ?
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ, ਤੁਸੀਂ ਅ, ਕਿਵੇਂ ਸੋਚਦੇ ਹੋ? ਕਿਉਂਕਿ ਜਦੋਂ ਲਿਫਟਿੰਗ ਨਹੀਂ ਹੁੰਦੀ, ਮਾਲ ਤਾਂ ਤੁਹਾਡੇ ਕੋਲੇ ਪਿਆ ਸੁੱਕੀ ਜਾਂਦਾ ਹੈ ਭਲਾ ਸਰਕਾਰ ਦਾ, ਤੁਸੀਂ ਪੂਰਾ ਕਰਕੇ ਦੇਣਾ ਉਸ ਮਾਲ ਨੂੰ।
ਦੇਖੋ ਬੋਲ ਜੀ, ਮੈਂ ਤੁਹਾਨੂੰ ਸ਼ੁਰੂ में ਸ਼ੁਰੂ ਤੋਂ ਮੈਂ ਤੁਹਾਨੂੰ ਚੱਲਾਂਗਾ।
ਕਿਵੇਂ ਪੂਰਾ ਕਰਕੇ ਦੇਣਾ? ਹੂੰ
ਜਿਹੜੀ ਪਹਿਲੀ ਸਭ ਤੋਂ ਬੜੀ ਮੰਗ ਹੈ ਸਾਡੀ ਵੀ ਚਾਰ ਸਾਲ ਤੋਂ ਸਾਨੂੰ ਗੌਰਮੈਂਟ ਪੰਤਾਲੀ ਰੁਪਏ ਅਠਾਸੀ ਪੈਸੇ ਪਰ ਕੁਇੰਟਲ ਫਰੀਜ਼ ਕਰ ਸਾਡੀ ਆੜ੍ਹਤ, ਜਦਕਿ ਸਰਕਾਰ ਵੱਲੋਂ ਪਿਛਲੇ ਪੱਚੀ ਸਾਲਾਂ ਤੋਂ ਢਾਈ ਪਰਸੈਂਟ ਆੜ੍ਹਤ ਫਿਕਸ ਹੋਈ ਹੋਈ ਹੈ।
ਹੂੰ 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 ਹੂੰ
ਉਹ ਸਰਕਾਰ ਵੀ ਦਿੰਦੀ ਹੈ, ਉਹ ਪ੍ਰਾਈਵੇਟ ਜੋ ਕੋਈ ਏਜੰਸੀ ਖਰੀਦਦੀ ਉਹ ਵੀ ਦਿੰਦੀ ਹੈ।
ਹੂੰ
ਸਾਡੀ ਆੜ੍ਹਤ ਤੇ ਸਾਡੀ ਕਮਾਈ ਦਾ ਡਾਕਾ ਕਿਉਂ ਮਾਰ ਰਹੀ ਹੈ ਸਰਕਾਰ? ਜਦ ਕਿ ਆਪਣੇ ਇਹਨਾਂ ਕੇ EMPLOYEE minister ਵੀ ਉਹਨਾਂ ਦੀ ਹਰੇਕ ਸਾਲ ਭੱਤੇ ਵੱਧਦੇ ਹੈ, ਤਨਖਾਹਾਂ ਵੱਧਦੀਆਂ ਹੈ, ਕਿਉਂ ਸਾਡੇ ਖਰਚੇ ਨਹੀਂ ਜੀ?
ਹੂੰ
ਸਾਡੇ ਦੁਕਾਨਾਂ ਦੇ ਉੱਪਰ ਮੁਨੀਮ ਵੀ ਰੱਖੇ ਹੋਏ ਹੈ, ਸਾਡੇ ਪਰਿਵਾਰ ਵੀ ਹੈ, ਅਸੀਂ ਆਪ ਵੀ ਹੈ, ਸਾਡਾ ਉਲਟਾ ਘਟਾ ਰਹੇ ਹੈ।
ਦਸ ਪਰਸੈਂਟ ਤਾਂ ਵੱਧਦਾ ਹੀ ਵੱਧਦਾ ਨਾ। ਹੂੰ
ਦੱਸੋ, ਸਾਡਾ ਹੁਣ ਸੱਠ ਰੁਪਏ ਬਣਦਾ ਜੋ ਰੇਟ ਜੀਰੀ ਦਾ ਹੈ ਨਾ ਜੀ, ਉਹ ਢਾਈ ਪਰਸੈਂਟ ਨੂੰ ਸੱਠ ਰੁਪਏ ਕੁਇੰਟਲ ਬੈਠਦੀ ਹੈ, ਜਦ ਕਿ ਸਾਨੂੰ ਮਿਲਨੇ ਪੰਤਾਲੀ ਰੁਪਏ ਅਠਾਸੀ ਪੈਸੇ।
ਹੂੰ ਹੂੰ ਉਹ ਪੰਦਰਾਂ ਰੁਪਏ ਦਾ ਸੋਲਾਂ ਰੁਪਏ ਦਾ ਘਾਟਾ।
ਦੱਸੋ ਮੈਨੂੰ ਉਹ ਕੌਣ ਕੌਣ ਖਾ ਰਿਹਾ? ਉਹ ਸਾਡੇ ਨਾਲੋਂ ਤਕਲੀਫ ਹੈ ਗਵਰਨਮੈਂਟ ਨੂੰ।
ਹੂੰ
ਲੋਕਾਂ ਨੂੰ ਯਾਤਰਾ ਫ੍ਰੀ ਕਰਾ ਰਹੀ ਹੈ, ਸਮਝੇ ਨਾ, ਬਿਜਲੀ ਫ੍ਰੀ ਕਰ ਰਹੀ ਹੈ, ਸਮਝੇ ਨਾ, ਤੇ ਹੋਰ ਸਭ ਕੁਝ ਬਹੁਤ ਕੁ ਫ੍ਰੀ ਦੇ ਰਹੀ ਹੈ ਗਵਰਨਮੈਂਟ।
ਅੱਛਾ, ਹੂੰ
ਦੋ ਰੁਪਏ ਕਿਲੋ ਕਣਕ ਦੇ ਰਹੀ ਹੈ, ਤੇ ਸਾਡੀ ਕਮਾਈ ਵਟਾ ਕੇ ਦੀ ਮਾਰੀ ਸਰਕਾਰ।
ਹੂੰ ਅੱਛਾ, ਜਿਹੜਾ ਮਿਹਨਤ ਕਰਦਾ ਕਹਿੰਦੇ ਨੇ ਕਿ ਉਹ ਉਹਦੀ ਚਲੋ ਕਮਾਈ ਘਟਾ ਲਓ ਥੋੜੀ ਜਿਹੀ, ਉਹਨਾਂ ਨੂੰ ਲੱਗਦਾ ਤੁਸੀਂ ਰਸੂਖਦਾਰ ਹੋਵੋਗੇ।
ਸਮਝੇ, ਸਾਡੇ ਬਗੈਰ ਜੋ ਆੜਤੀ ਗਵਰਨਮੈਂਟ ਸਰਵਿਸ ਦੇ ਰਿਹਾ ਨਾ ਜੀ, ਕੋਈ ਨਹੀਂ ਦੇ ਸਕਦਾ।
ਹੂੰ ਕਮਾ ਕੇ ਵੀ ਦੇ ਰਹੇ ਐਡਾ ਵੱਡਾ।
ਨਹੀਂ ਸਰਵਿਸ
ਏਸ਼ੀਆ, ਇੱਕ ਚੀਜ਼ ਹੋਰ ਜਾਣਕਾਰੀ ਦੇ ਦਿੰਦੇ, ਏਸ਼ੀਆ ਦਾ ਸਭ ਤੋਂ ਵੱਡਾ ਪ੍ਰੋਗਰਾਮ ਪੰਜਾਬ 'ਚ ਹੀ ਚੱਲਦਾ ਹੈ ਪ੍ਰੋਕਿਉਰਮੈਂਟ ਦਾ।
ਹਾਂ
ਏਸ਼ੀਆ ਦੀ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਐਡੇ ਵੱਡੇ ਪੱਧਰ ਦੇ ਉੱਤੇ ਨਾ ਤਾਂ ਕੋਈ ਆਪਰੇਸ਼ਨ ਚੱਲਦਾ, ਤੇ ਉਹ ਆਪਰੇਸ਼ਨ ਨੂੰ ਸਿਰੇ ਚੜਾਉਂਦੇ ਨੇ ਇਹ ਲੋਕ, ਇਹ ਖਰੀਦਦੇ ਨੇ ਤੇ ਇਹਨਾਂ ਨਾਲ ਹੀ ਹੋ ਰਿਹਾ ਧੱਕਾ।
ਇਹਨਾਂ ਦੀ ਮੀਟਿੰਗਾਂ ਦਾ ਰਿਜ਼ਲਟ ਜ਼ੀਰੋ ਹੈ। ਸਾਡੇ ਨਾਲ ਵੀ ਮੀਟਿੰਗਾਂ ਤਾਂ ਕਈ, ਅਸੀਂ ਵੀ ਤਾਂ ਚਾਰ ਦਿਨ ਹੋ ਗਏ ਮੀਟਿੰਗਾਂ ਕਰਦੇ ਹਾਂ। ਸਵੇਰੇ ਕਾਰਾਂ ਤੇਲ ਫੂਕਾ, ਕਿੱਥੇ ਕਿੱਥੇ ਦੇ ਪੰਜਾਬ ਲੈਵਲ ਦੇ ਲੋਕ ਆਉਂਦੇ ਆ, ਮਿਨਿਸਟਰ ਫਿਰ ਸਾਨੂੰ ਆਵਾਜ਼ ਦਿੰਦੇ ਆ। ਹਾਲਾਂਕਿ ਉਹ ਚੁਣੇ ਹੋਏ ਨੁਮਾਇੰਦੇ ਹੈ, ਉਹਨਾਂ ਨੂੰ ਇਹ ਗੱਲ ਝੂਠ ਬੋਲਣੀ ਨਹੀਂ ਚਾਹੀਦੀ।
ਹੂੰ
ਡੇਢ ਦੋ ਸੌ ਬੰਦਾ ਉਹ ਵੀ ਚੁਣਿਆ ਬੰਦਾ ਹੈ, ਉਹਨਾਂ ਦੇ ਬੈਠ ਕੇ ਝੂਠ ਫਵਾਹ ਫਲਾਉਣੇ ਵੀ ਥੋੜੀ ਆ ਮੰਗ ਮੰਨ ਲਈ। ਅਸਲੀ ਤਾਂ
ਉਹ ਤਾਂ ਕਹਿੰਦੇ ਬਣਾ ਲਾਂਗੇ ਬਣਾ ਲਾਂਗੇ, ਐਂ ਕਹਿ ਕੇ ਕੱਲ ਪਰਸੋਂ ਵੀ ਤੁਰ ਗਏ ਖੁੱਡੀਆਂ ਸਾਹਿਬ।
ਲਓ ਜੀ, ਝੂਠ ਤਾਂ ਇਹਨਾਂ ਦੇ ਕਰਮਾਂ 'ਚ ਲਿਖਤੇ ਆ।
ਹਾਂ
ਜਿਹੜਾ ਕੋਈ ਅਫਸਰ ਬਣ ਜਾਂਦਾ, ਐਮਐਲਏ ਬਣ ਜਾਂਦਾ, ਜੋ ਮਰਜ਼ੀ ਬਣ ਜਾਵੇ, ਝੂਠ ਦਾ ਝੂਠ ਹੈ, ਝੂਠ ਹੈ, ਝੂਠ ਬੋਲਦੇ।
ਹੂੰ ਹੂੰ ਹੂੰ
ਅਸਲੀ ਤਾਂ ਕੋਈ ਵੀ ਨਹੀਂ, ਸਿਰਫ ਮੀਟਿੰਗਾਂ ਕਰਦੇ ਆ, ਫੋਟੋਆਂ ਖਿਚਾਉਂਦੇ ਆ, ਖਤਮ। ਸਾਰੀ ਮੰਡੀ ਦੀ ਹਾਲਾਤ ਦੇਖੋ, ਸਾਰੇ ਆੜ੍ਹਤੀ, ਸਾਰੀਆਂ ਲੇਬਰਾਂ ਇਕੱਲੇ ਇਕੱਲੇ ਦੁਕਾਨ ਦੇ ਵਿੱਚ ਬੈਠੀਆਂ।
ਹੂੰ ਹੂੰ ਹੂੰ
ਅਸੀਂ ਕੋਲ ਦੇ ਖਰਚਾ ਕਰ ਰਹੇ ਹਾਂ ਲੇਬਰ ਦਾ। ਜ਼ਿਮੀਂਦਾਰ ਸਾਨੂੰ ਰੋਜ਼ ਕਹਿੰਦੇ ਆ ਵੀ ਜੀਰੀ ਕਰਾਓ, ਜੀਰੀ ਕਰਾਓ, ਟਰੇਲੀਆਂ ਭਰੀਆਂ ਖੜੀਆਂ। ਅਸੀਂ ਕਿਹਾ ਵੀ ਤੇਰੀ ਜੀਰੀ ਕਰਾ ਤਾਂ ਲਈਏ ਅਸੀਂ, ਚੱਕੂ ਅਕਾਉਣੇ ਨੂੰ।
ਰੱਖਾਂਗੇ ਕਿੱਥੇ? ਹਾਂ, ਗੱਲ ਤਾਂ ਇਹ ਜੇ ਇੱਕ ਵਾਰੀ ਤੁਲ ਗਈ ਖੁਦ ਤੁਹਾਡੇ ਖਾਤੇ ਚੜ ਗਈ ਉਹ ਸਿੱਧੇ।
ਹਾਂ, ਫਿਰ ਉਹਨੂੰ ਪੈਸੇ ਦੀ ਵੀ ਲੋੜ ਹੈ। ਹਾਂ, ਸਾਡੇ ਖਾਤੇ ਚੜ ਗਈ,
ਚੱਲ ਤੂੰ ਜੀ ਉਤਰ ਗਈ ਏ,
ਹਾਂ
ਉਤਰ ਗਈ
ਤੁਲਣੀ ਗੱਲ ਲੱਗ ਗਏ ਜੇ ਸਾਡੀ ਦੁਕਾਨ ਪਰ ਟਰਾਲੀ ਉਤਰ ਗਈ ਨਾ, ਉਹ ਅਸੀਂ ਅਸੀਂ ਹੋ ਗਏ ਕੋਈ ਜ਼ਿੰਮੇਵਾਰ,
ਹਾਂ, ਤਾਂ ਵੀ ਤੁਹਾਡੇ ਖਾਤੇ 'ਚ ਬੋਲਣ ਲੱਗੇ। ਅੱਛਾ,
ਸਾਰੀ ਮੰਡੀ ਦੇ ਵਿੱਚ।
ਚਾਹੇ ਮੀਂਹ ਆਓ ਹਨੇਰੀ ਆਓ, ਉਹਦੇ ਲੱਖ ਰਖਾਓ ਜੇ ਅਸੀਂ ਹੋ ਗਏ
ਹਾਂ
ਹਾਂ,
ਜ਼ਿਮੀਂਦਾਰ ਵਰੀ ਹੈ।
ਹਾਂ, ਜ਼ਿਮੀਂਦਾਰ ਨੂੰ ਮਿਲ ਗਏ ਪੈਸੇ ਬਸ।
ਜ਼ਿੰਦਾ ਫਰੀ ਹੈ।
हम लोग आड़ती के पीछे हमारे काम है। अगर आड़ती खत्म है तो लेबर खत्म है। इस करके आड़ती के सुनवाई पीछे खड़े हैं।
ਤੁਹਾਡੇ ਪਰਿਵਾਰ ਵੀ ਇਹਨਾਂ ਦੇ ਪਿੱਛੇ ਹੀ ਖੜੇ ਹੁੰਦੇ ਨੇ।
अगर आड़ती के काम है तो हमारा काम है, हमारे गुजारा है, नहीं तो बिल्कुल ख़त्म है। मेरे कहने का मकसद है, आड़ती ख़त्म है तो लेबर वाला मजदूर भी ख़त्म है। इस करके लेबर भी बहुत महंगे है, मिल नहीं रहा। आड़ती परेशान, उसका जो आगे बंदा जो मेन चौधरी होंदा वो भी परेशान है।
ਆਜਮ ਨਹੀਂ ਸਾਹਿਬ,
इस करके इस करके आड़ती है तो लेबर बरकरार है, नहीं तो ख़त्म है।
ਤੁਸੀਂ ਵੀ ਵਿਹਲੇ ਬੈਠੇ ਨਾਲ, ਇਹ ਤਾਂ ਵਿਹਲੇ ਬੈਠੇ ਆ।
बेले बेले सर।
ਮਿਨੀਮਮ ਦੇਖੋ, ਹੁਣ ਗਵਰਨਮੈਂਟ ਨੇ ਮਿਨੀਮਮ ਵੇਜ ਸਿਸਟਮ ਰਿਵਾਈਜ਼ ਕਰਿਆ, ਉਹਦੇ ਵਿੱਚ ਅਨਸਕਿਲਡ ਲੇਬਰ, ਜਿਹੜੀ ਬਿਲਕੁਲ ਅਨਪੜ੍ਹ ਔਰ ਅਨਸਕਿਲਡ ਲੇਬਰ ਹੈ, ਉਸਕਾ ਲਗਭਗ ਅੱਠ ਸੌ ਕੁਛ ਰੁਪਏ ਉਹਨਾਂ ਨੇ ਰੇਟ ਤੈਅ ਕਰਿਆ। ਕਿਆ ਐਵਰੇਜ ਇਸ ਮੰਡੀ ਕੇ ਅੰਦਰ ਲੇਬਰ ਕੱਢੋ ਤਾਂ ਕਿਆ ਉਹ ਇੱਕ ਅਨਸਕਿਲਡ ਲੇਬਰ ਜਿਹੜਾ ਉਰੇ ਪੰਦਰਾਂ ਘੰਟੇ, ਬਾਰਾਂ ਘੰਟੇ, ਅੱਠ ਘੰਟੇ ਕੰਮ ਕਰਦਾ ਹੈ, ਕਿਆ ਉਹ ਮਿਨੀਮਮ ਵੇਜ ਜਿੰਨੇ ਪੈਸੇ ਕਮਾਉਂਦਾ ਹੈ? ਗਵਰਨਮੈਂਟ ਕੁਝ ਦੇਖਦੀ ਹੀ ਨਹੀਂ।
ਤੁੱਕੇ, ਹਰ ਗੱਲ 'ਚ ਤੁੱਕਾ, ਲੋਲੀਪੌਪ, ਤੁੱਕਾ, ਲੋਲੀਪੌਪ।
ਪੈਸੇ ਹੈ ਨਹੀਂ, ਪੈਸੇ ਹੈ ਨਹੀਂ।
ਪੈਸੇ ਅਸੀਂ ਥੋੜੀ ਲੈਣੇ ਆ। ਟੋਟਲ ਜੀਡੀਪੀ ਦਾ ਚਾਲੀ ਪਰਸੈਂਟ, ਅਠੱਤੀ ਪਰਸੈਂਟ ਗਵਰਨਮੈਂਟ ਟੈਕਸ ਲੈ ਰਹੀ ਹੈ। ਇੰਨਾ ਬੜਾ ਇੱਕ ਸੌ ਚਾਲੀ ਡੇਢ ਸੌ ਕਰੋੜ ਦਾ ਦੇਸ਼ ਹੈ, ਇੰਨੀ ਬੜੀ ਜੀ- ਇੰਨੀ ਬੜੀ ਇਕਨੋਮੀ ਹੈ, ਟੋਟਲ ਜੀਡੀਪੀ ਦਾ ਚਾਲੀ ਪਰਸੈਂਟ ਟੈਕਸ ਲੈਣੇ ਕੇ ਬਾਅਦ ਲੋਕਾਂ ਨੂੰ ਬੇਸਿਕ ਚੀਜ਼ਾਂ ਦੇਣੇ ਵਾਸਤੇ, ਰੋਟੀ, ਕੱਪੜਾ, ਮਕਾਨ ਦੇਣੇ ਵਾਸਤੇ ਵੀ ਪੈਸੇ ਨਹੀਂ ਹੈ। ਕਹਾਂ ਗਏ ਪੈਸੇ?
ਅੱਛਾ, ਬੇਸਿਕ ਚੀਜ਼ਾਂ ਦੀ ਗੱਲਬਾਤ ਤੁਸੀਂ ਕੀਤੀ ਹੈ, ਉਹਦੇ ਤੇ ਵੀ ਆਈ ਜਾਂਦੇ। ਬੇਸਿਕ ਸੁਵਿਧਾਵਾਂ ਉਹ ਤਾਂ ਸਟੇਟ ਨੇ ਦੇਣੀਆਂ, ਮੰਡੀ ਬੋਰਡ ਨੇ ਦੇਣੀਆਂ, ਉਹ ਹੈਗੀ ਆ ਇੱਥੇ ਪ੍ਰੋਪਰ ਪਾਣੀ ਪੂਣੀ ਜਿਹੜਾ ਸਾਰਾ ਕੁਝ ਹੈ?
ਹੈ ਤਾਂ ਹੈ ਜੀ, ਪਰ ਲੇਕਿਨ ਕੋਈ
ਟੁੱਟੀ ਫੁੱਟੀ ਸਭ,
ਪਾਣੀ ਪਾਣੀ
ਹੈ।
ਟੁੱਟੀ ਫੁੱਟੀ ਹੈ ਸਭ।
ਪਾਣੀ ਪੀਊਗਾ ਕੌਣ? ਤੇ ਪਬਲਿਕ ਖਾਲੀ ਤਾਂ ਬੈਠੀ ਜੀ ਮੰਡੀ ਸਾਰੀ, ਉਹ ਸਾਰੀ ਮੰਡੀ ਤਾਂ ਖਾਲੀ ਬੈਠੀ, ਪਾਣੀ ਕੌਣ ਪੀਊ?
ਨਹੀਂ, ਚਲੋ ਕਦੋਂ ਤਾਂ ਚੱਲੂਗੀ, ਹਫ਼ਤੇ ਨੂੰ ਚੱਲ ਜੂਗੀ।
ਸਭ ਸਫਾਈਆਂ ਕਰ ਰਹੇ, ਵਿਹਲੇ ਬੈਠੇ ਜੀ ਅਸੀਂ ਤਾਂ।
ਸਰ, ਸਾਰੀਆਂ ਚੀਜ਼ਾਂ ਰਿਵਾਈਜ਼ ਕਰਨ ਦੀ ਜ਼ਰੂਰਤ ਹੈ। ਨਵਾਂ ਸਿਸਟਮ ਆਏ, ਨਵੇਂ ਰਿਵੀਜ਼ਨ ਨਾਲ ਕੰਮ ਹੋਏ, ਨਵੇਂ ਮਾਡਰਨ ਤਰੀਕੇ ਨਾਲ ਕੰਮ ਹੋਏ, ਕੁਝ ਬਜਟ ਐਲੋਕੇਸ਼ਨ ਹੋਏ। ਮੈਂ ਚਾਰ ਵਾਰ ਆਰਟੀਆਈ ਪਾਈ ਕਿ ਜਿਹੜਾ ਸਾਡਾ ਡਿਫਰੈਂਸ ਹੈ ਚੁਤਾਲੀ ਰੁਪਏ ਪੰਜਾਹ ਪੈਸੇ ਔਰ ਢਾਈ ਪਰਸੈਂਟ ਦਾ ਜਿਹੜਾ ਡਿਫਰੈਂਸ ਹੈ, ਉਹ ਕਹਾਂ ਜਾ ਰਿਹਾ ਹੈ? ਕੋਈ ਰਿਵਰਟ ਹੀ ਨਹੀਂ ਕਰਦਾ। ਆਰਟੀਆਈ ਵਰਗੇ ਬੜੇ ਕਾਨੂੰਨ ਪਰ ਕੋਈ ਰਿਵਰਟ ਹੀ ਨਹੀਂ ਕਰਦਾ। ਅਸੀਂ ਆਰਟੀਆਈ ਪਾ ਕੇ ਦੇਖੀ ਕਿ ਬਈ ਦੱਸੋ ਪੈਸੇ ਡਿਫਰੈਂਸ ਕਹਾਂ ਜਾਂਦਾ ਹੈ? ਸਾਨੂੰ ਪਤਾ ਤਾਂ ਚੱਲਣਾ ਚਾਹੀਦਾ ਨਾ। ਪੰਦਰਾਂ ਰੁਪਏ ਹਜ਼ਾਰਾਂ ਸੌ, ਦੋ ਸੌ, ਚਾਰ ਸੌ ਕਰੋੜ, ਪੰਜ ਸੌ ਕਰੋੜ ਪਰ ਈਅਰ ਬਣਦਾ, ਉਹ ਕਹਾਂ ਕਿਸ ਖਾਤੇ 'ਚ ਜਾਂਦਾ ਪੈਸਾ, ਕੋਈ ਪਤਾ ਹੀ ਨਹੀਂ। ਨੋ ਵਨ ਰਿਵਰਟਸ।
ਇੱਕ ਸਭ ਤੋਂ ਬੜੀ ਹੋਰ ਕਿਆ ਸਮੱਸਿਆ ਹੈ ਆੜ੍ਹਤੀ ਨੂੰ ਜੀ? ਪੰਜਾਬ ਮੰਡੀ ਬੋਰਡ ਨੇ ਲੇਬਰ ਕੇ ਚਾਰਜ ਫਿਕਸ ਕਰੇ ਹੋਏ ਹੈ ਵੀ ਫਾਰਮਰ ਤੋਂ ਇੰਨੇ ਕੱਟਣੇ ਹੈ, ਲੇਕਿਨ ਸੈਂਟਰ ਗਵਰਨਮੈਂਟ ਕਹਿੰਦੀ ਹੈ ਵੀ ਜ਼ਿਮੀਂਦਾਰ ਨੂੰ ਐਮਐਸਪੀ ਐਮਐਸਪੀ ਪੇਮੈਂਟ ਕਰਨੀ ਹੈ।
ਐਮਐਸਪੀ ਕੀ ਪੇਮੈਂਟ ਕਰੋ, ਮਿਨੀਮਮ ਸਪੋਰਟ ਪ੍ਰਾਈਸ।
ਉਹ ਜ਼ਿਮੀਂਦਾਰ ਤੋਂ ਅਸੀਂ ਮਤਲਬ ਐ ਕਹੋ ਦੋ ਨੰਬਰ 'ਚ ਕੱਟ ਰਹੇ ਹਾਂ, ਸਾਨੂੰ ਚੋਰ ਬਣਾਇਆ ਹੋਇਆ ਗਵਰਨਮੈਂਟ।
ਅੱਛਾ,
ਦੇਖੋ, ਲੇਬਰ ਨੇ ਤਾਂ ਪੈਸੇ ਪੈਸੇ ਤਾਂ ਲੇਬਰ ਨੇ ਲੈਣੇ ਹੈ ਜੀ।
ਸਰਕਾਰ ਨੇ ਹਾਂ ਲਾਇਸੈਂਸ ਵਾਲਾ ਚੋਰ ਬਣਾਉਣ ਵਾਸਤੇ।
ਉਹ ਜ਼ਿਮੀਂਦਾਰ ਤੋਂ ਅਸੀਂ ਦੋ ਨੰਬਰ 'ਚ ਕੱਟ ਰਹੇ ਹਾਂ, ਸਾਨੂੰ ਚੋਰ ਬਣਾਇਆ ਹੋਇਆ ਹੈ। ਜਦ ਕਿ ਗਵਰਨਮੈਂਟ ਨੂੰ ਪਤਾ ਹੈ ਵੀ ਅਸੀਂ ਇਹ ਫਿਕਸ ਕਰਤੇ ਚਾਰਜ, ਗਵਰਨਮੈਂਟ ਨੇ ਕਰੇ ਵੀ ਹੈ, ਚਿੱਠੀਆਂ ਨੂੰ ਆ ਜਾਂਦੀਆਂ ਵੀ ਇੰਨੇ ਰੁਪਏ ਕੱਟਾ ਕੱਟ ਲਓ, ਲੇਕਿਨ ਉਹ ਅਸੀਂ ਬਿੱਲ 'ਚ ਨਹੀਂ ਕੱਟ ਸਕਦੇ, ਕੱਟ ਨਹੀਂ ਸਕਦੇ।
ਕੱਟ ਲਓ ਤੁਸੀਂ, ਨਹੀਂ ਕੱਟਦੇ ਤਾਂ ਮਰਦੇ, ਜੇ ਕੱਟਦੇ ਤਾਂ ਮਰਦੇ।
ਆਰਡਰ ਹੈ ਵੀ ਜ਼ਿਮੀਂਦਾਰ ਨੂੰ ਜਿਹੜੀ ਪੇਮੈਂਟ ਐਮਐਸਪੀ ਰੇਟ ਤੇ ਹੋਣੀ ਆ।
ਕੱਟ ਨਹੀਂ ਕਰ ਸਕਦੇ।
ਉਹ ਦੱਸੋ ਹੁਣ ਇਹ।
ਤਾਂ ਲੇਬਰ ਬਗੈਰ ਪੈਸੇ ਲੈ ਕੰਮ ਕਰੂਗੀ? ਸਰਕਾਰ ਤੋਂ ਪੁੱਛਿਆ ਜਾਏ ਕਿ ਕੱਟਣੀ ਦਾ ਪੈਸੇ ਕਿੱਥੋਂ ਆਉਂਗੇ ਲੇਬਰ ਨੂੰ ਦੇਣ ਵਾਸਤੇ?
ਆ ਜੀਂਦਾ ਕਿੱਥੇ ਰਹੂਗਾ?
ਐਫਸੀਆਈ ਕਹਿ ਰਹੀ ਹੈ ਐਮਐਸਪੀ ਗਵਰਨਮੈਂਟ ਨੂੰ ਦਿਓ, ਰੇਟ ਐਮਐਸਪੀ ਦਿਓ ਫਾਰਮਰ ਨੂੰ। ਲੇਬਰ ਕਹਿ ਰਹੀ ਹੈ ਮੇਰੀ ਲੇਬਰ ਦਿਓ। ਫਾਰਮਰ ਕਹਿੰਦਾ ਮੇਰੇ ਤੋਂ ਲੇਬਰ ਕੱਟ, ਕਿੱਥੇ ਕੱਟੀ ਹੈ ਦਿਖਾ। ਕੋਈ ਹੈ ਸਿਸਟਮ?
ਇਹ ਮੰਡੀ ਦੀ ਮਾਂ ਵਾਲਾ ਹਿਸਾਬ ਕਿਤਾਬ ਆ, ਤੁਹਾਡੇ ਤੋਂ ਕੋਲੇ ਤਾਂ ਵੀ ਸਾਰੇ ਜਵਾਕਾਂ ਨੇ ਆ ਕੇ ਤੁਹਾਡੇ ਕੋਲ ਹੀ ਰੋਣਾ।
ਸਾਡੇ ਕੋਲ।
ਚਲੋ ਠੀਕ ਹੈ, ਇਹ ਇਹ ਗੱਲ ਸੀਗੀ ਇਹਨਾਂ ਦੀ। ਤਾਂ ਹਾਲ ਫਿਲਹਾਲ ਮੰਡੀਆਂ ਦੇ ਇੱਕ ਵਾਰੀ ਹਾਲ ਦਿਖਾ ਦਿਓ ਜਰਾ। ਮੰਡੀਆਂ ਖਾਲੀ ਪਈਆਂ ਨੇ, ਸੁੰਨੀ ਸੁੰਨੀਆਂ ਪਈਆਂ ਨੇ ਤੇ ਲੇਬਰ ਇੱਥੇ ਹੈਗੀ ਆ, ਲੇਕਿਨ ਲੇਬਰ ਕੰਮ ਨਹੀਂ ਕਰ ਪਾ ਰਹੀ ਕਿਉਂਕਿ ਲਿਫਟਿੰਗ ਨਹੀਂ ਕੀਤੀ ਜਾ ਰਹੀ, ਝੋਨਾ ਚੱਕਿਆ ਨਹੀਂ। ਬੜੀ ਵੱਡੀ ਦਿੱਕਤ ਪੰਜਾਬ ਪੱਧਰ ਤੇ ਲਗਾਤਾਰ ਆ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Kharar, Mohali.